ਇਹ ਪਰਮਜੀਤ Singh ਢਾਡੀ ਕਰਕੇ ਹੈਗਾ ਜੀ, ਉਹਦੀ ਆਵਾਜ਼ ਆ। ਵੀਡੀਓ 'ਚ ਦੋ ਜਣੇ ਬੈਠੇ ਆ ਤੇ ਇਹ ਤੁਸੀਂ ਨਾ ਜਾ ਕੇ ਆਪ ਵੀ ਗੂਗਲ ਤੇ ਦੇਖ ਲਿਓ। ਇਹ ਪਿੱਛੇ ਬਾਦਲਾਂ ਦੇ ਸੰਬੰਧ ਵਿੱਚ ਸ਼ਾਇਦ ਕੋਈ ਕੇਸ ਕੂਸ ਪਿਆ ਸੀ ਇਹਦੇ ਉੱਤੇ ਤੇ ਫੜ ਹੋਇਆ ਸੀ, ਅੰਮ੍ਰਿਤਸਰ ਏਅਰਪੋਰਟ ਤੋਂ ਇਹਨੂੰ ਚੱਕਿਆ ਸੀ।
ਜੀ
ਠੀਕ ਹੈ। ਹੁਣ ਇਹ ਜਿੰਨੇ ਬੰਦੇ ਆ ਨਾ, ਇਹਨਾਂ ਨੂੰ ਥੋੜਾ ਜਿਹਾ ਧਿਆਨ ਨਾਲ, ਇੱਥੇ New Zealand 'ਚ ਵੀ ਸਾਡੇ ਹੈਗੇ ਆ ਕੋ ਟਕਸਾਲੀ ਕੋ ਕੁਛ ਕਹਾਈ ਜਾਂਦਾ, ਉਹ ਚੱਕ ਕੇ ਗਿੱਲ ਦੇ ਬਾਰੇ ਤਾਂ ਕਰੀ ਜਾਂਦੇ ਪਏ। ਇਹਨਾਂ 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 ਨੂੰ ਪੁੱਛੇ ਵੀ ਜਦੋਂ ਤੁਸੀਂ ਪੰਜਾਬ ਜਾਂਦੇ ਆ, ਤੁਸੀਂ ਪੰਜਾਬ ਪੁਲਿਸ ਦੀ ਗਾਰਦ ਲੈ ਕੇ ਕਿੱਦਾਂ ਘੁੰਮ ਰਹੇ ਆ? ਜਿਹੜਾ ਰਿਟਾਇਰ ਹੋਇਆ ਆ ਉਹਦੇ ਬਾਰੇ ਤੁਸੀਂ ਕਹਿ ਰਹੇ ਆ ਜਾਣੀ ਜਿਹੜੀ ਹੁਣ ਜਿੰਨੇ ਵੀ ਜਿੰਨੇ ਵੀ ਪੰਜਾਬ ਤੋਂ ਬਾਹਰ ਬੈਠੇ ਆ, ਇਹਨਾਂ ਨੂੰ ਇੱਕ ਗੱਲ ਪੁੱਛੀ ਜਾਵੇ ਵੀ ਜੋ ਚੁਰਾਸੀ ਵਾਪਰਿਆ, ਜਿਹੜਾ ਅਟੈਕ ਹੋਇਆ, ਕੋਈ ਵੀ ਬੰਦਾ ਇਹਨਾਂ ਚੋਂ ਉਹ ਲਿਆ ਦਿਓ ਜਿਹੜਾ ਚੁਰਾਸੀ ਤੋਂ ਪਹਿਲਾਂ ਦਾ ਬਾਹਰ ਆ ਕੇ ਬੈਠਾ ਹੋਵੇ।
ਜੀ ਯਾ
ਠੀਕ ਹੈ, ਉਹ ਜੇ ਹੋਇਆ ਵੀ ਤਾਂ ਉਹ ਉਹ ਸੈਂਸੀਬਲ ਹੋਊਗਾ ਜਾਣੀ।
ਠੀਕ ਹੈ।
ਇਹ ਉਹ ਸਾਰੀਆਂ ਜਿਣਸਾਂ ਆ ਜਿਹੜੀਆਂ ਚੁਰਾਸੀ ਕਰਵਾ ਕੇ ਲੋਕਾਂ ਦੇ ਪੁੱਤ ਮਰਵਾ ਕੇ ਮੁਖਬਰੀਆਂ ਕਰਕੇ ਆ ਕੇ ਬਾਹਰ ਬੈਠੇ ਆ।
ਹੂੰ
ਠੀਕ ਹੈ ਜੀ। ਆ ਕੇ ਆ ਕੇ ਵੀ ਇਦਾਂ ਨਹੀਂ ਹੈਗਾ, ਇੱਥੇ ਖਾਲਿਸਤਾਨ ਜਿੰਦਾਬਾਦ ਕਰਦੇ ਰਹੇ ਆ।
ਜੀ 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 ਜੀ
ਜਗਜੀਤ Singh ਚੌਹਾਨ ਬਾਰੇ ਕਿਹਨੂੰ ਨਹੀਂ ਪਤਾ?
ਹੂੰ ਯਾ ਬਿਲਕੁਲ।
ਖਾਲਿਸਤਾਨ ਦੀਆਂ ਗੱਲਾਂ ਕਰਦਾ ਸੀ, ਜਾ ਕੇ ਡਿੱਗਿਆ ਕਿੱਥੇ ਆ? ਗੰਗਾ Singh ਢਿੱਲੋਂ ਬਾਰੇ ਕਿਹਨੂੰ ਨਹੀਂ ਪਤਾ?
ਹੂੰ
ਦੀਦਾਰ Singh ਬੈਂਸ ਸਾਡੇ ਏਰੀਏ ਦਾ ਕਿਹਨੂੰ ਨਹੀਂ ਪਤਾ? ਉਹ ਬੰਦੇ ਮੁੜ ਕੇ ਸਾਰੇ ਜਾ ਕੇ ਬਾਦਲ ਦੀ ਝੋਲੀ 'ਚ ਬੈਠੇ ਆ।
ਬਿਲਕੁਲ।
ਅੱਜ ਤਾਂ ਨਮੋਸ਼ੀ ਉਹਨਾਂ ਨੂੰ ਇਸ ਗੱਲ ਦੀ ਵੀ ਹੋ ਰਹੀ ਵੀ ਬਾਦਲ ਵੀ ਝੱਲ ਨਹੀਂ ਰਿਹਾ, ਜਿੰਨੇ ਜਣੇ ਹੈਗੇ ਆ।
ਜੀ ਜੀ ਜੀ
ਜਿਹੜੇ ਛੋਟੇ ਪੱਧਰ ਤੇ ਉਹਨਾਂ ਦੀ ਤਾਂ ਗੱਲ ਹੀ ਛੱਡ ਦਿਓ, ਉਹ ਤਾਂ ਉਹਨਾਂ ਦਾ ਤਾਂ ਹਾਈ ਕਮਿਸ਼ਨ ਨਾਲ ਹੀ ਸਰ ਜਾਂਦਾ ਜਾਣੀ। ਜਿਹੜਾ ਭਾਰਤੀ ਹਾਈ ਕਮਿਸ਼ਨ ਜਿੱਥੇ ਵੀ ਹੈਗਾ ਆ, ਉਹ ਉੱਥੇ ਜਾ ਕੇ ਪਾਸਪੋਰਟ ਰੀਨਿਊ ਕਰਾਉਣਾ ਕੋਈ ਹੋਰ ਪੰਗਾ ਆ, ਇੰਨਾ ਕੁ ਮਾੜਾ ਮੋਟਾ ਕਰਕੇ ਚੱਲ ਜਾਂਦਾ ਹਨਾ।
ਜੀ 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 ਬਿਲਕੁਲ।
ਉਹ ਹੁਣ ਜਿੰਨੇ ਵੀ ਬੰਦੇ ਇਹ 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 ਪਾ ਰਹੇ ਰੌਲਾ, ਇਹਨਾਂ ਦੇ ਸੰਬੰਧ ਜਾ ਕੇ ਕਿਤੇ ਨਾ ਕਿਤੇ ਏਜੰਸੀਆਂ ਦੇ ਨਾਲ ਆਪਣੇ ਆਪ ਹੀ ਜੁੜ ਜਾਣੇ ਆ। ਹੁਣ ਇਹਨੂੰ ਪਰਮਜੀਤ Singh ਢਾਡੀ ਜਿਹੜਾ ਆ, ਇਹਨੂੰ ਇੱਕ ਗੱਲ ਪੁੱਛ ਲਈ ਜਾਵੇ ਵੀ ਭਾਈ ਜਦੋਂ ਤੇਰੇ ਤੇ ਕੇਸ ਪਿਆ, ਐਡਾ ਵੱਡਾ ਕੇਸ ਸੀਗਾ, ਤੁਸੀਂ ਖਾੜਕੂਆਂ 'ਚ ਗਿਣੇ ਜਾਂਦੇ ਆ, ਸਰਕਾਰ ਦੇ ਵਿਰੁੱਧ ਤੁਸੀਂ ਲੜੇ ਵੀ ਆ, ਤੇ ਤੁਹਾਨੂੰ ਏਅਰਪੋਰਟ ਤੋਂ ਕਿੱਦਾਂ ਚੜ੍ਹਨ ਦਿੱਤਾ ਗਿਆ? ਕਿਹੜੀ ਗੇਮ ਖੇਡੀ ਗਈ ਆ?
ਹੂੰ
ਤੁਹਾਡੇ ਨਾਮ ਬਲੈਕ ਲਿਸਟਾਂ ਵਿੱਚ ਸੀਗੇ, ਤੁਹਾਨੂੰ ਸਰਕਾਰ ਪੁਲਿਸ ਭਾਲਦੀ ਪਈ ਸੀ, ਤੁਹਾਡੇ ਤੇ ਇਨਾਮ ਲੱਗੇ ਰੱਖਿਓ ਸੀ। ਉਹਦੇ ਬਾਵਜੂਦ ਵੀ ਇੱਕ ਆਮ ਬੱਚਾ, ਇੱਥੇ New Zealand ਤੋਂ ਇੱਕ ਬੀਬੀ ਗਈ ਸੀ, ਬੱਚਾ ਸੀ ਛੋਟਾ ਉਹਦੇ ਨਾਲ ਚਾਰ ਪੰਜ ਸਾਲ ਦਾ, ਉਹਨੂੰ ਅੱਤਵਾਦੀ ਕਹਿ ਕੇ ਉੱਥੋਂ ਏਅਰਪੋਰਟ ਤੋਂ ਪਿੱਛੇ ਨੂੰ ਚਾੜ੍ਹ ਦਿੱਤਾ।
ਜੀ।
ਤੇ ਜਿਹੜੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾਉਣੇ ਵਾਲੇ ਲੀਡਰ ਆ, ਉਹ ਪੰਜਾਬ ਜਾ ਕੇ ਕਿੱਦਾਂ ਫਿਰਦੇ ਆ? ਆਪਣੇ ਆਪ ਹੀ ਗੱਲ ਸਮਝ ਆ ਜਾਣੀ ਆ। ਟਕਸਾਲੀਆਂ ਨੂੰ ਬੇਨਤੀ ਆ, ਜੇ ਮਿਰਚਾਂ ਲੱਗਦੀਆਂ ਨਾ ਤੁਹਾਨੂੰ, ਜੇ ਦੁੱਖ ਲੱਗਦਾ, ਜੇ ਤਕਲੀਫ ਹੁੰਦੀ ਆ, ਜਿਹੜੇ ਜਿਹੜੇ ਵੀ ਸਵਾਲ ਤੁਹਾਡੇ ਤੇ ਕੀਤੇ ਜਾਂਦੇ ਆ, ਉਹਨਾਂ ਉਹਨਾਂ ਸਵਾਲਾਂ ਦੇ ਉੱਤੇ ਤੇ ਵਿਚਾਰ ਕਰੋ, ਜਵਾਬ ਦਿਓ।
ਬਾਕੀਆਂ ਨੂੰ ਇਹ ਗੁੰਡਾਗਰਦੀ ਨਹੀਂ ਚੱਲਣੀ। ਇੱਦਾਂ ਨਹੀਂ ਵੀ ਤੁਸੀਂ ਤੁਸੀਂ ਕਹਿੰਦੇ ਸਵਾਲ ਹੀ ਕਿਉਂ ਕੀਤਾ ਜਾਂਦਾ ਤੁਹਾਡੇ ਉੱਤੇ। Tria Charitar ਦੀ ਗੱਲ ਕਰਦੇ ਸੀ ਆਪਾਂ, ਮੈਂ ਸ਼ੁਰੂ 'ਚ ਵੀ ਦੱਸਿਆ ਸੀ ਵੀ ਉਹਦੇ ਉੱਤੇ ਸੈਚਰਡੇ ਪ੍ਰੋਗਰਾਮ ਕਰਿਆ ਕਰਨਾ ਸੀ ਢਾਈ ਵਜੇ, ਠੀਕ ਹੈ ਜੀ। Tria Charitar ਦੀ ਗੱਲ ਕਰਦੇ ਸੀ, ਹੁਣ ਸੂਰਜ ਪ੍ਰਕਾਸ਼ ਦੀ ਹੋਣ ਲੱਗ ਪਈ ਆ, ਠੀਕ ਹੈ ਜੀ। ਭਾਈ ਰਣਧੀਰ Singh ਦੀ ਕਿਤਾਬ ਦੀਆਂ ਗਪੌੜਾਂ ਜਿਹੜੀਆਂ ਆ, ਉਹ ਵੀ ਇੱਕ ਵੱਖਰਾ ਪ੍ਰੋਗਰਾਮ ਰੱਖਣਾ ਪੈਣਾ ਮੇਰੇ ਖਿਆਲ, ਸਾਨੂੰ ਰੱਖ ਦੇਣਾ ਸੀ, ਕੋਈ ਗੱਲ ਨਹੀਂ, ਠੀਕ ਹੈ ਜੀ। ਗੁਰਬਾਣੀ ਪਾਠ ਦਰਸ਼ਨ, ਉਹਦੇ ਵਿੱਚ ਕੀ ਗੰਦ ਭਰਿਆ ਪਿਆ ਆ ਸਾਰਿਆਂ ਨੂੰ ਪਤਾ ਆ। ਇੱਕ ਚੀਜ਼ ਦਾ ਖਿਆਲ ਰੱਖਿਓ, ਸਰੋਤਿਆਂ ਨੂੰ ਬੇਨਤੀ ਆ ਵੀ ਜਦੋਂ ਨਾ ਬ੍ਰਾਹਮਣ ਦੇ ਧਰਮ ਦਾ ਆਧਾਰ ਦੇਖਦੇ ਆ, ਉਹਦੀਆਂ ਨੀਆਂ ਦੇਖਦੇ ਆ, ਕਾਹਦੇ ਉੱਤੇ ਖੜਾ ਆ, ਉਹਦੇ ਥੰਮ ਆ ਜਿਹੜੇ, ਉਹਨਾਂ ਚੋਂ ਮੇਨ ਜਿਹਦੇ ਉੱਤੇ ਸਾਰੇ ਦਾ ਸਾਰਾ ਉਹ ਖੜਾ ਆ ਨਾ ਧਰਮ, ਹਿੰਦੂ ਧਰਮ, ਉਹ ਜੰਮਣ ਮਰਨ ਦੇ ਉੱਤੇ ਖੜਾ, ਜਿਹੜਾ ਅਗਲਾ ਪਿਛਲਾ ਜਨਮ ਆ, ਠੀਕ ਹੈ।
ਹੂੰ ਜੀ ਠੀਕ ਹੈ, ਹੂੰ ਯਾ ਯਾ
ਕਿਉਂਕਿ ਉਹਦਾ ਰੱਬ, ਉਹਦੇ ਦੇਵਤੇ, ਸਵਰਗ ਨਰਕ, ਜਾਤ ਪਾਤ, ਉਹ ਸਾਰੀ ਇਸ ਚੀਜ਼ ਦੇ ਉੱਤੇ ਖੜੀ ਆ ਵੀ ਪਿਛਲੇ ਜਨਮ 'ਚ ਇਹਨੇ ਆਹ ਗਲਤੀ ਕੀਤੀ ਆ, ਆ ਹੁਣ ਇੱਥੇ ਤੋਂ ਕਰਮ, ਉਹਦੇ ਕਰਮਕਾਂਡ ਜਿੰਨੇ ਆ, ਪੂਜਾ ਪਾਠ, ਉਹਦੀ ਜਾਤ ਪਾਤ ਦਾ ਕਨਸੈਪਟ ਵੀ ਜਿਹੜਾ, ਉਹ ਸਾਰੇ ਦਾ ਸਾਰਾ ਜਿਹੜਾ ਜਿਹੜੀਆਂ ਜਿਹੜੇ ਇਹ ਜਿਹੜੇ ਖੱਤਰੀ ਕਿੱਦਾਂ ਪੈਦਾ ਹੋਏ ਆ ਹਨਾ, ਬ੍ਰਹਮਾ ਵਿਸ਼ਨੂੰ ਸ਼ਿਵ ਦੀਆਂ ਗੱਲਾਂ ਸਾਰੀਆਂ ਜਿਹੜੀਆਂ ਜੰਮਣ ਮਰਨ ਦੇ ਉੱਤੇ ਖੜੀਆਂ, ਠੀਕ ਹੈ।
ਜੀ ਹੂੰ ਯਾ ਜੀ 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 ਯਾ ਜੀ ਬਿਲਕੁਲ ਹੂੰ
ਹੁਣ ਜਦੋਂ ਗੁਰੂ ਨਾਨਕ ਦੇਵ ਜੀ ਜਨੇਊ ਤੋਂ ਇਨਕਾਰ ਕਰ ਰਹੇ ਆ ਨਾ, ਜਦੋਂ ਚਾਹੇ ਭਗਤਾਂ ਦਾ ਜੀਵਨ ਉਹਨਾਂ ਦੀ ਗੁਰਬਾਣੀ ਨੂੰ ਪੜ੍ਹ ਕੇ ਦੇਖ ਲਓ, ਜਦੋਂ ਉਹ ਉਹਦੇ ਉੱਤੇ ਬ੍ਰਾਹਮਣ ਤੇ ਸੱਟ ਮਾਰ ਰਹੇ ਆ, ਜਦੋਂ ਹਿੰਦੂ ਧਰਮ ਨੂੰ ਉਹ ਨਕਾਰ ਰਹੇ ਆ, ਤੇ ਉਹਦੇ ਵਿੱਚੋਂ ਜਿਹੜਾ ਉਹਦਾ ਉਹਦਾ ਆਧਾਰ ਆ, ਜਿਹੜੀ ਉਹਦੀ ਬਹੁਤ ਵੱਡੀ ਤਾਕਤ ਆ, ਉਹਨੂੰ ਸਭ ਤੋਂ ਪਹਿਲਾਂ ਨਕਾਰਦੇ ਆ, ਠੀਕ ਆ।
ਜੀ ਹਾਂਜੀ ਜੀ ਯਾ ਬਿਲਕੁਲ ਯਾ
ਤੇ ਜੰਮਣ ਮਰਨਾ ਜਿਹੜਾ ਆ, ਜਿਹੜਾ ਇਹ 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 ਸਾਡਾ ਕੋਈ ਵਾਹ ਹੀ ਨਹੀਂ ਇਹਦੇ ਨਾਲ ਹੈਗਾ, ਇਹ ਤਾਂ ਰੱਬ ਦੀ ਖੇਡ ਆ, ਠੀਕ ਆ।
ਹੂੰ ਜੀ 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 ਜੀ
ਅਸੀਂ ਉਹਦੇ ਅਸੀਂ ਤਾਂ ਜਿਹੜਾ ਜੰਮਣ ਤੋਂ ਬਾਅਦ ਤੇ ਮਰਨ ਤੋਂ ਪਹਿਲਾਂ ਉਹ ਜਿਹੜਾ ਜਿਹੜਾ ਉਹ ਪੀਰੀਅਡ ਆ ਨਾ, ਉਹ ਚਰਚਾ ਦਾ ਵਿਸ਼ਾ ਆ ਸਾਡੇ ਲਈ, ਉਹੀ ਗਿਣਿਆ ਜਾਂਦਾ ਵੀ ਕਿੱਦਾਂ ਜੀਣਾ ਆ ਤੂੰ ਜੰਮਣ ਤੋਂ ਬਾਅਦ, ਮਰਨ ਤੋਂ ਪਹਿਲਾਂ।
ਬਿਲਕੁਲ ਹੂੰ ਮਰਨ ਤੋਂ ਪਹਿਲਾਂ
ਜੰਮਣ ਤੋਂ ਪਹਿਲਾਂ ਕੀ ਸੀ ਤੂੰ, ਕੋਈ ਲੈਣਾ ਦੇਣਾ ਨਹੀਂ ਸਾਡਾ, ਕੋਈ ਦੱਸ ਨਹੀਂ ਸਕਦਾ ਬੰਦਾ।
ਆਹੀ ਚੀਜ਼ ਜੀ ਜੀ ਜੀ
ਮਰਨ ਤੋਂ ਬਾਅਦ ਕੀ ਹੋਣਾ ਆ ਕੋਈ ਨਹੀਂ ਪਤਾ, ਉਹ ਤਾਂ ਕੋਈ ਤਾਂ ਦੱਸ ਸਕੇ ਜੇ ਕੋਈ ਮੁੜ ਕੇ ਆਵੇ ਇੱਥੋਂ, ਮੁੜ ਕੇ ਤਾਂ ਆਇਆ ਨਹੀਂ ਕੋਈ।
ਹੂੰ ਯਾ
ਜੋ ਉਪਜਿਓ ਸੋ ਬਿਨਸੈ ਹੈ, ਉਹ ਤਾਂ ਬਿਨਸਣਾ ਹੀ ਆ, ਸਾਰਿਆਂ ਨੇ ਜਾਣਾ।
ਬਿਲਕੁਲ
ਜਦੋਂ ਸਾਰਿਆਂ ਨੇ ਜਾਣਾ ਹੀ ਆ, ਫਿਰ ਉਹ ਜਾਣ ਦਾ ਡਰ ਕਾਹਤੇ, ਫਿਰ ਪ੍ਰਵਾਹ ਕਿਉਂ?
ਬਿਲਕੁਲ ਜੀ।
ਠੀਕ ਹੈ। ਜਦੋਂ ਉਹਦਾ ਭੇਦ ਆ, ਜਦੋਂ ਬੇਅੰਤ ਆ, ਜਦੋਂ ਕਿਸੇ ਨਾਲ ਸਲਾਹ ਨਹੀਂ ਕਰਦਾ, ਫਿਰ ਅਸੀਂ ਕਾਹਤੇ ਆਸ ਕਰੀਏ ਵੀ ਸਾਡੇ ਕਹਿਣੇ 'ਚ ਹੋਵੇ ਉਹ?
ਆਹੋ, ਨਹੀਂ ਹੋ ਸਕਦਾ।
ਠੀਕ ਹੈ, ਉਹ ਬ੍ਰਾਹਮਣ ਦੇ ਕਹਿਣੇ 'ਚ ਕਿਉਂ ਹੋਊਗਾ ਉਹ?
ਜੀ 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 ਬਿਲਕੁਲ
ਇਹ ਇਹ ਲੌਜਿਕ ਗੁਰੂ ਸਾਹਿਬ ਨੇ ਦਿੱਤੇ ਆ, ਧਿਆਨ ਨਾਲ ਜਦੋਂ ਦੇਖਾਂਗੇ।
ਯਾ
ਦੂਜੀ ਗੱਲ, ਹੁਣ ਜਿੰਨੇ ਸਿੱਖ ਧਰਮ ਦੇ ਵਿੱਚ ਗ੍ਰੰਥ ਸਾਡੇ ਤੇ ਥੋਪੇ ਗਏ ਆ ਨਾ, ਚਾਹੇ ਉਹ ਬਾਲੇ ਵਾਲੀ ਜਨਮ ਸਾਖੀ ਆ, ਗੁਰਬਿਲਾਸ ਪਾਤਸ਼ਾਹੀ ਛੇਵੀਂ ਆ, ਬਚਿੱਤਰ ਨਾਟਕ ਆ, ਸੰਤੋਖ Singh ਵਾਲਾ, ਗੁਰਪ੍ਰਤਾਪ ਸੂਰਜ ਆ, ਜਿੰਨੇ ਦੇ ਜਿੰਨੇ ਆ, ਇਹਨਾਂ ਨੂੰ ਧਿਆਨ ਨਾਲ ਪੜ੍ਹ ਕੇ ਦੇਖ ਲਿਓ, ਇਹਦੇ ਵਿੱਚ ਅਗਲੇ ਪਿਛਲੇ ਜਨਮਾਂ ਦੀ ਬਰਾਂ ਸਰਾਪਾਂ ਦੀ ਗੱਲ ਜਿਹੜੀ ਆ ਪੂਰੇ ਜ਼ੋਰਾਂ ਦੇ ਨਾਲ ਕੀਤੀ ਪਈ।
ਹੂੰ ਜੀ ਯਾ ਪੂਰੇ ਜ਼ੋਰਾਂ ਨਾਲ ਹੈ ਯਾ।
ਠੀਕ ਆ। ਹੁਣ ਵਿਚਿੱਤਰ ਨਾਟਕ ਦੀ ਖੇਡ ਹੀ ਸਾਰੀ ਇਸ ਗੱਲ ਦੇ ਉੱਤੇ ਖੜੀ ਆ ਕਿ ਗੁਰੂ ਗੋਬਿੰਦ Singh ਹੇਮਕੁੰਟ ਪਹਿਲਾਂ ਭਗਤੀ ਕਰਦੇ ਰਹੇ ਇੰਨੇ ਜਨਮ, ਪਿਛਲੇ ਜਨਮ ਨਾਲ ਜਾ ਕੇ ਜੁੜਦੀ ਆ।
ਬਿਲਕੁਲ ਜੀ। ਹੂੰ
ਠੀਕ ਆ। ਹੁਣ ਦੇਵੀ ਪ੍ਰਗਟ ਹੋ ਕੇ ਕੀ ਕਰ ਰਹੀ ਆ? ਬ੍ਰਾਹਮਣ ਮਹਾਰਾਜਾ ਰਣਜੀਤ Singh ਦੇ ਰੂਪ ਦੇ ਵਿੱਚ ਆ ਰਿਹਾ ਆ, ਚੌਥੇ ਜਨਮ ਚ ਆ ਰਿਹਾ ਆ।
ਜੀ ਜੀ
ਠੀਕ ਹੈ। ਕਦੇ ਬਾਲੇ ਵਾਲੀ ਜਨਮ ਸਾਖੀ, ਕਦੇ ਸੌ ਸਾਖੀ ਦੇ ਵਿੱਚੋਂ ਮੂਲੇ ਖੱਤਰੀ ਵਾਲੀ ਸਾਖੀ ਆ, ਉਹਨੂੰ ਕਿੱਥੇ ਲਿਜਾ ਕੇ ਜੋੜਿਆ?
ਜੀ ਹੂੰ
ਨਿਧਾਨ Singh ਦਾ ਗੁਰਦੁਆਰਾ ਹਜ਼ੂਰ ਸਾਹਿਬ, ਉਹ ਸਹਿਆ, ਉੱਥੇ ਗੁਰੂ ਸਾਹਿਬ ਤੀਰ ਮਾਰਦੇ ਆ, ਸਹਿ ਦੇ ਵਿੱਚੋਂ ਨਿਕਲ ਰਿਹਾ ਆ।
ਜੀ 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 ਨਹੀਂ ਬਿਲਕੁਲ ਜੀ, ਉਸੇ ਉਸੇ ਅੱਗੇ ਕੈਟਾਗਰੀ ਸਾਰਾ ਜਨਮ ਮਰਨ ਚ
ਉਹ ਪਿੱਛੇ ਪਿੱਛੇ ਜਾ ਕੇ ਉਹ ਕਹਿ ਰਹੇ ਆ, ਪਿੱਛੇ ਜਾ ਕੇ ਉਹ ਜੋੜ ਰਹੇ ਆ ਉਹਦੇ ਨਾਲ ਵੀ ਗੁਰੂ ਨਾਨਕ ਦੇਵ ਜੀ ਦੇ ਟਾਈਮ ਹੁੰਦਾ ਸੀ ਉਹ ਮੂਲਾ ਖੱਤਰੀ।
ਜੀ।
ਠੀਕ ਹੈ ਜੀ। ਤੇ ਉਹ ਉਹ ਉਹਨੂੰ ਉਹਨੂੰ ਜਾ ਕੇ ਪੁੱਛਿਆ ਤੇ ਉਹਦੀ ਘਰ ਵਾਲੀ ਕਹਿੰਦੀ ਵੀ ਹੈ ਨਹੀਂ ਉਹ ਅੰਦਰ, ਹਨਾ। ਉਹ ਕਹਿੰਦੇ ਵੀ ਚੰਗਾ ਉੱਥੇ ਸੱਪ ਲੜ ਗਿਆ, ਉਹ ਫਿਰ ਮਰ ਗਿਆ। ਉਹ ਕਹਿੰਦੀ ਵੀ ਤੁਸੀਂ ਤੇ ਗਲਤੀ ਹੋ ਗਈ ਸਾਤੋਂ, ਤਾਂ ਤੁਸੀਂ ਜਿੰਦਾ ਕਰਦੇ ਹੋ ਉਹਨੂੰ। ਗੁਰੂ ਸਾਹਿਬ ਕਹਿੰਦੇ ਨਹੀਂ, ਮੈਂ ਦਸ ਦਸਵੇਂ ਜਾਮੇ ਚ ਆਊਂਗਾ, ਫਿਰ ਉਧਾਰ ਕਰੂੰਗਾ, ਹਨਾ। ਉਹ ਉਹ ਸਾਰਾ ਕੁਝ ਜਿਹੜਾ ਨਾ ਜੰਮਣ ਮਰਨ ਦੇ ਨਾਲ ਜਾ ਕੇ ਜੋੜ ਰਹੇ ਆ।
ਬਿਲਕੁਲ।
ਤੇ ਹੁਣ ਜੇ ਸਾਨੂੰ ਨਹੀਂ ਸਮਝ ਆਈ ਅਜੇ ਵੀ ਵੀ ਬ੍ਰਾਹਮਣ ਦਾ ਆਧਾਰ ਉਹ ਸੀ, ਗੁਰੂ ਸਾਹਿਬ ਨੇ ਉਹਦੇ ਉੱਤੇ ਸੱਟ ਮਾਰ ਦਿੱਤੀ ਆ ਤੇ ਉਹਨੂੰ ਬਦਲਾ ਲੈਣ ਲਈ ਜੋ ਕੁਝ ਸਿੱਟਿਆ ਲਿਆ ਕੇ ਉਹ ਸਾਰੇ ਦਾ ਸਾਰਾ ਉਹਦੇ ਆਪਣੇ ਸਿਧਾਂਤ ਨੂੰ ਪ੍ਰਮੋਟ ਕਰ ਰਿਹਾ ਆ, ਉਹਦੇ ਨਾਲ ਹੀ ਲਿਆ ਕੇ ਗੁਰੂ ਸਾਹਿਬ ਨੂੰ ਨੱਥੀ ਕਰ ਦਿੱਤਾ।
ਹੂੰ ਯਾ
ਗੁਰਬਿਲਾਸ ਪਾਤਸ਼ਾਹੀ ਛੇਵੀਂ ਦੇ ਵਿੱਚ ਵਿਸ਼ਨੂੰ ਉੱਤੇ ਫਿਰ ਰਿਹਾ ਆ ਤੇ ਉਹ ਆਪਣੀ ਘਰ ਵਾਲੀ ਨੂੰ ਕਹਿ ਰਿਹਾ ਆ, ਹਨਾ, ਵੀ ਦੇਖ ਥੱਲੇ, ਹਨਾ, ਮੇਰਾ ਮੰਦਰ ਬਣ ਰਿਹਾ ਆ।
ਜੀ
ਹੁਣ ਹਰੀ ਨਾਮ ਜਿਹੜਾ ਵਿਸ਼ਨੂੰ ਦਾ ਆ, ਠੀਕ ਹੈ, ਉੱਥੋਂ ਗੁਰਬਿਲਾਸ ਪਾਤਸ਼ਾਹੀ ਛੇਵੀਂ ਨੇ ਹਰੀ ਮੰਦਰ ਨਾਂ ਦਿੱਤਾ ਸਾਨੂੰ।
ਜੀ ਹੂੰ
ਠੀਕ ਹੈ। ਉਹ ਸਾਖੀ ਹੁਣ ਉਹ ਸਾਡੇ ਸਾਧ ਸਾਖੀ ਨੂੰ ਏਦਾਂ ਹੁੱਬ ਹੁੱਬ ਕੇ ਸੁਣਾਉਂਦੇ ਆ ਤੇ ਵਿਸ਼ਨੂੰ ਨੇ ਆ ਕੇ ਟੋਕਰੀ ਇੱਥੇ ਢੋਈ ਆ, ਹਨਾ।
ਜੀ ਜੀ
ਉਹ ਚੱਕ ਕੇ ਉਹਦਾ ਘੜਾ ਸੀਗਾ ਥੱਲੇ ਅੰਮ੍ਰਿਤ ਦਾ, ਉੱਥੇ ਫਲਾਨਾ ਸੀ।
ਬਿਲਕੁਲ
ਚਾਰ ਪੰਜ ਸਾਖੀਆਂ ਅੰਮ੍ਰਿਤ ਦੇ ਸੰਬੰਧ ਵਿੱਚ ਹੀ ਉਹਦੇ ਨਾਲ ਜੋੜੀਆਂ ਪਈਆਂ, ਹਨਾ।
ਜੀ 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 ਹਾਂਜੀ, ਰਜਨੀ ਵਾਲੇ ਟਾਈਮ ਦੀ
ਕਦੇ ਪਾਂਡਵਾਂ ਦੇ ਟਾਈਮ ਦੀ, ਠੀਕ ਹੈ, ਕਦੇ ਰਜਨੀ ਵਾਲੀ, ਕਦੇ ਕਦੇ, ਹਨਾ। ਤੇ ਉਹ ਉਹ ਸਾਰੇ ਕੁਛ ਨੂੰ ਜਦੋਂ ਅਸੀਂ ਵਿਚਾਰ ਲਾਂਗੇ ਤੇ ਸਾਡੇ ਗੇੜ ਚ ਆ ਜਾਣੀ ਗੱਲ ਵੀ ਇਹ ਟਕਸਾਲਾਂ, ਇਹ ਡੇਰੇ ਪ੍ਰਮੋਟ ਕਿਹਨੂੰ ਕਰ ਰਹੇ ਆ? ਉਹ ਪੂਰੇ ਦਾ ਪੂਰਾ ਹਿੰਦੂ ਧਰਮ ਜਿਹੜਾ ਉਹਨੂੰ ਪ੍ਰਮੋਟ ਕਰ ਰਹੇ ਆ। ਤੇ ਟਕਸਾਲੀਆਂ ਨੂੰ ਬੇਨਤੀ ਆ, ਭਾਈ ਤੁਹਾਡੇ ਧਮਕੀਆਂ ਦੇਣੇ ਨਾਲ ਕੱਖ ਨਹੀਂ ਹੋਣੇ ਵਾਲਾ।
ਬਿਲਕੁਲ ਜੀ।
ਜੇ ਨਾ ਤੁਸੀਂ ਇਹ ਕਹਿੰਦੇ ਆ ਵੀ ਤੁਹਾਡੀਆਂ ਅੱਖਾਂ 'ਚ ਰੜਕਦਾ, ਤਾਂ ਤੁਸੀਂ ਤੁਸੀਂ ਰੱਬ ਨਹੀਂ, ਤੁਸੀਂ ਸ਼ਿਵ ਜੀ ਦਾ ਠੇਕਾ ਨਹੀਂ ਲੈ ਕੇ ਆਏ ਹੋ। ਜਿੱਦਣ ਜਿੱਦਣ ਪੈ ਗਈਆਂ ਨਾ ਅੱਖਾਂ 'ਚ ਅੱਖਾਂ, ਉਦਣ ਪਤਾ ਲੱਗੂ ਖੇਡ ਚੱਲਦੀ ਕੀ ਆ। ਅਜੇ ਤਾਂ ਬਗਾਨੇ ਟੋਕਾਂ ਤੇ ਉਗਰਾਈਆਂ ਤੇ ਪਲਣੇ ਵਾਲੇ ਤੁਸੀਂ, ਉਹ ਕੁੱਤੇ ਆ ਤੁਸੀਂ ਜਿਹੜੇ ਬਗਾਨੀਆਂ ਬੁਰਕੀਆਂ ਤੇ ਪਲੇ ਆ। ਸ਼ਹੀਦਾਂ ਦੀਆਂ ਲਾਸ਼ਾਂ ਵੇਚ-ਵੇਚ ਕੇ ਆਪਣੀਆਂ ਦੁਕਾਨਾਂ ਚਲਾਈਆਂ। ਜੇ ਇੱਕ ਵੀ ਤੁਹਾਡੇ ਚੋਂ ਇੱਕ ਜਣੇ ਨੂੰ ਵੀ ਇੰਨੀ ਸ਼ਰਮ ਹੋਵੇ ਨਾ, ਬਾਹਰ ਬੈਠਿਆਂ ਨੂੰ, ਬਾਹਰਲੇ ਮੁਲਕਾਂ 'ਚ ਜਿਹੜੇ ਬੈਠੇ ਆ, ਇੱਕ ਜਣੇ ਨੂੰ ਵੀ ਇੰਨੀ ਸ਼ਰਮ ਹੋਵੇ ਤੇ ਜਾ ਕੇ ਪੰਜਾਬ 'ਚ ਮਸਲੇ ਹੱਲ ਕਰਦੇ। ਤੁਹਾਡੀ ਟਕਸਾਲ ਜਿਹਦਾ ਰੌਲਾ ਪਾਉਣੇ ਗੁਰੂ ਗੋਬਿੰਦ Singh ਤੋਂ ਚੱਲੀ ਆ, ਉਹਦੀਆਂ ਜੜ੍ਹਾਂ ਦੇ ਵਿੱਚ ਰਾਧਾ ਸੁਆਮੀਆਂ ਦਾ ਡੇਰਾ ਆ।
ਤੁਹਾਨੂੰ ਤਾਂ ਇੰਨੀ ਵੀ ਸ਼ਰਮ ਨਹੀਂ ਆਉਂਦੀ ਜਦੋਂ ਤੁਸੀਂ ਇਹ ਮਿਹਣਾ ਦਿੰਨੇ ਆ ਵੀ ਰਾਧਾ ਸੁਆਮੀ ਮੁਖੀ ਜਿਹੜਾ ਆ ਉਹ Dhadrian ਵਾਲੇ ਨਾਲੋਂ ਵੱਡਾ ਸਿੱਖ ਆ, ਕਿਉਂਕਿ ਜਾ ਕੇ ਦਰਬਾਰ ਸਾਹਿਬ ਮੱਥਾ ਟੇਕ ਕੇ ਆਉਂਦਾ। ਤੁਹਾਨੂੰ ਤਾਂ ਕੋੜੀਓ ਇੰਨੀ ਸ਼ਰਮ ਵੀ ਨਹੀਂ ਆਉਂਦੀ। ਕੱਲਾ ਧਮਕੀਆਂ ਦੇਣ ਨਾਲ ਨਹੀਂ ਸਰ ਜਾਣਾ। ਜੇ ਅਜੇ ਤੇ ਤੁਹਾਨੂੰ ਨਹੀਂ ਸਮਝ ਆਈ ਵੀ ਇਦਾਂ ਇਦਾਂ ਇਹ ਇਹ ਮਸਲਾ ਨਹੀਂ ਹੱਲ ਹੋਣਾ। ਹੁਣ ਤਾਂ ਜਿਹੜਾ ਕੋਹੜ ਲੱਗਾ ਹੈ ਨਾ ਸਾਡੇ ਧਰਮ ਨੂੰ, ਜਿਹੜਾ ਕੋਹੜ ਲੱਗ ਗਿਆ ਟਕਸਾਲ ਰੂਪੀ ਕੋਹੜ, ਇਹ ਕੋਹੜ ਆ ਸਾਡੇ ਧਰਮ ਨੂੰ ਲੱਗੀ ਜਿੰਨੇ ਡੇਰੇ ਆ। ਟਕਸਾਲ ਸਾਰਿਆਂ ਤੋਂ ਵੱਡਾ ਡੇਰਾ ਟਕਸਾਲ ਆ। ਜਿੰਨਾ ਗੰਦ ਸਿੱਖ ਧਰਮ 'ਚ ਟਕਸਾਲ ਨੇ ਪਾਇਆ, ਓਨਾ ਕਿਸੇ ਡੇਰੇ ਨੇ ਨਹੀਂ ਪਾਇਆ। ਸਾਰਿਆਂ ਡੇਰਿਆਂ ਦੀ ਜੜ ਟਕਸਾਲ ਵਿੱਚ ਲੱਗੀ ਹੋਆ ਜਾ ਕੇ। ਉਹ ਵੀਰ ਨੇ ਅੱਜ ਸਵਾਲ ਕੀਤਾ ਸੀ ਜਰਨੈਲ Singh ਭਿੰਡਰਾਂ ਵਾਲੇ, ਬਾਬਾ ਦੀਪ Singh ਨਾਲ ਤਾਂ ਤੁਹਾਡਾ ਲੈਣਾ ਦੇਣਾ ਹੀ ਕੱਖ ਨਹੀਂ ਹੈਗਾ। ਤੁਸੀਂ ਸੰਤੋਖ Singh ਦੇ ਲਾਗੇ ਤੇੜੇ ਤੋਂ ਕਿਤੇ ਸ਼ੁਰੂ ਹੋਏ ਹੋ ਹਾਂ, ਸੂਰਜ ਪ੍ਰਕਾਸ਼ ਤੇ, ਐਵੇਂ ਨਾ ਜਾ ਕੇ ਦੀਪ Singh ਨਾਲ ਜੋੜੀ ਜਾਓ। ਜਿਹੜੇ ਕੌਮ ਦੇ ਸ਼ਹੀਦ ਆ ਉਹਨਾਂ ਨੂੰ ਕੌਮ ਦੇ ਰਹਿਣ ਦਿਓ, ਆਪਣੇ ਨਾਲ ਜੋੜ ਕੇ ਤੁਸੀਂ ਗਾਲ ਲੈਣਾ, ਉਹਨਾਂ ਦਾ ਵੀ ਸੱਤਿਆਨਾਸ਼ ਮਰਾਉਣਾ ਤੁਸੀਂ। ਰਹੀ ਗੱਲ ਜਰਨੈਲ Singh ਭਿੰਡਰਾਂ ਵਾਲਿਆਂ ਦੀ, ਜੇ ਤਾਂ ਉਹ ਹੈਗੇ ਕੌਮ ਦੇ ਸ਼ਹੀਦ, ਫਿਰ ਉਹਦੇ ਨਾਂ ਤੇ ਕੌਮ ਨੂੰ ਕੌਮ ਦੇ ਨਾਲ ਗੁੰਡਾਗਰਦੀ ਕਰਨੀ ਬੰਦ ਕਰੋ, ਕੌਮ ਨੂੰ ਡਰਾਵੇ ਦੇਣੇ ਬੰਦ ਕਰ ਦਿਓ। ਤੁਸੀਂ ਠੇਕਾ ਨਹੀਂ ਲਿਆ ਇਸ ਗੱਲ ਦਾ। ਜੇ ਕੌਮ ਦੇ ਸ਼ਹੀਦ ਹੋ ਉਹ, ਜੇ ਹੈਗੇ ਟਕਸਾਲ ਦੇ ਸ਼ਹੀਦ, ਫਿਰ ਸਾਂਭ ਕੇ ਰੱਖੋ, ਫਿਰ ਸਾਡਾ ਕੋਈ ਲੈਣਾ ਦੇਣਾ ਨਹੀਂ। ਠੀਕ ਹੈ ਜੀ। ਜਿਹੜੇ ਗੱਲਾਂ ਕਰਦੇ ਆ ਵੀ ਉਸ ਵੇਲੇ ਸੱਚ ਸੀ, ਉਸ ਵੇਲੇ ਆਹ ਸੀ, ਸਾਨੂੰ ਸਾਰਾ ਪਤਾ ਆ, ਸਾਨੂੰ ਇਹ ਗੱਲਾਂ ਨਾ ਸਿਖਾਓ। ਜਿਹੜੇ ਜਿਹੜੇ ਚੁਰਾਸੀ ਤੋਂ ਦਸ ਸਾਲ ਬਾਅਦ ਜੰਮੇ ਆ, ਉਹ ਹੋਰ ਕਿਸੇ ਨੂੰ ਜਾ ਕੇ ਧਮਕੀਆਂ ਦਿਓ। ਅਸੀਂ ਉਹ ਪੁਲਿਸ ਦੀਆਂ ਨੌਕਰੀਆਂ ਕਰਕੇ ਉੱਥੋਂ ਟੁੱਕੜ ਖਾ ਕੇ ਨਹੀਂ ਆਇਓ। ਤੁਸੀਂ ਕਹੋਗੇ ਉਹਨਾਂ ਨੇ ਵੀ ਤੁਹਾਨੂੰ ਪਤਾ ਨਹੀਂ ਕਿੰਨੇ ਦੁੱਕੀ ਦੁੱਕੀ ਦੇ ਬੰਦੇ ਸੀ ਯਾਰ, ਜਿਨ੍ਹਾਂ ਨੇ ਚੱਕ ਕੇ ਉੱਥੇ ਕੀ ਨਹੀਂ ਬਣਾਇਆ, ਤੇ ਤੁਸੀਂ ਚੱਕ ਕੇ ਮੂੰਹ ਆਪ ਆ ਕੇ ਇੱਥੇ ਬਹਿ ਗਏ। ਤੇ ਹੁਣ ਹੁਣ ਆ ਧਮਕ ਲੱਗੀ ਹੋਈਆਂ ਗੱਲਾਂ ਕਰਨ। ਆ ਸੁਣਿਓ ਜਿਹੜਾ ਇੰਗਲੈਂਡ ਵਾਲਾ ਢਾਡੀ ਪਰਮਜੀਤ Singh ਆ, ਉਹ ਉਹ ਲੱਗਾ ਆ ਬਕਵਾਸ ਕਿੱਦਾਂ ਕਰਨ ਲੱਗਾ ਆ, ਸੁਣਿਓ ਇਹਨੂੰ ਜਰਾ। ਬੇਸ਼ਰਮ ਬੰਦੇ, ਜੇ ਤੁਸੀਂ ਇੰਨੇ ਹੀ ਇੰਨੇ ਗਿਰ ਗਏ ਆ, ਫਿਰ ਡੀਂਗਾਂ ਕਾਹਦੀਆਂ ਮਾਰਦੇ ਆ? ਧੁੰਮੇ ਬਾਰੇ ਕਿਹਨੂੰ ਨਹੀਂ ਪਤਾ ਵੀ ਸੱਚ ਕੀ ਆ? ਆ ਸੁਣ ਲਿਓ।
ਅਸੀਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਅਸੀਂ ਧੁੰਮੇ ਦੇ ਏਜੰਟ ਹੁਣ ਦੇ ਨਹੀਂ, ਪਹਿਲਾਂ ਦੇ ਹਾਂ। ਅਸੀਂ ਸੰਤ ਜਰਨੈਲ Singh ਜੀ, ਸੰਤ ਕਰਤਾਰ Singh, ਬਾਬਾ ਠਾਕਰ Singh ਤੇ ਹੁਣ ਬਾਬਾ ਹਰਨਾਮ Singh ਜੀ ਧੁੰਮਾ ਦਮਦਮੀ ਟਕਸਾਲ ਦੇ ਸਪੋਰਟਰ ਹਾਂ, ਸੀਗੇ, ਹੁਣ ਵੀ, ਗਾਂਹ ਵੀ ਰਵਾਂਗੇ।
ਤੇ ਜਿਹੜੇ ਇਹ ਵੀ ਕਹੀ ਜਾਂਦੇ ਨਾ ਵੀ ਧੁੰਮਾ ਠੀਕ ਨਹੀਂ ਹੈਗਾ, ਟਕਸਾਲ ਠੀਕ ਆ, ਉਹ ਵੀ ਸੁਣ ਲਓ ਭਾਈ, ਆਹੀ ਇਹਨਾਂ ਦਾ ਹੈਗਾ ਮਕਸਦ, ਇੱਥੇ ਹੀ ਨਹੀਂ ਪਹੁੰਚਣਾ ਆ।
ਹਾਂਜੀ। ਜੀ
ਤੇ ਇਹਦੇ ਲਈ ਕੋਈ ਇੱਧਰ ਉੱਧਰ ਦੀ ਗੱਲ ਨਹੀਂ, ਸਾਨੂੰ ਕੋਈ ਸ਼ੱਕ ਸੁਭਾ ਨਹੀਂ ਹੋਣੀ ਚਾਹੀਦੀ।
ਜੀ
ਬੜਾ ਕਲੀਅਰ ਆ ਇਹ, ਬੜਾ ਕਲੀਅਰ ਆ। ਇਹ ਏਜੰਸੀਆਂ ਨੇ ਬਿਠਾਇਓ ਆ। ਜਦੋਂ ਇਹਨਾਂ ਬੰਦਿਆਂ ਤੇ ਕਤਲ ਦੇ ਕੇਸ ਪੈਂਦੇ ਆ, ਠੀਕ ਹੈ ਨਾ, ਮੁੜ ਕੇ ਬਰੀ ਕਿੱਦਾਂ ਹੋ ਜਾਂਦੇ?
ਜੀ,
ਹੁਣ ਗੁਰਪ੍ਰੀਤ ਦੇ ਉੱਤੇ ਗੱਲ ਹੁੰਦੀ ਸੀ ਬਰੀ, ਇਹਨੂੰ ਕੌਣ ਕਰਾ ਰਿਹਾ ਆ? ਸੰਤ ਜਰਨੈਲ Singh ਭਿੰਡਰਾਂ ਵਾਲਿਆਂ ਦਾ ਭਤੀਜਾ।
ਕਿਸੇ ਬੰਦੇ ਤੇ ਕਤਲ ਦਾ ਕੇਸ ਪੈ ਰਿਹਾ ਆ ਤੇ ਸੰਤ ਜਰਨੈਲ Singh ਭਿੰਡਰਾਂ ਵਾਲਿਆਂ ਦਾ ਭਤੀਜਾ ਜਸਵੀਰ Singh ਰੋਡੇ, ਉਹ ਇੰਡੀਆ ਦੇ ਪ੍ਰਸ਼ਾਸਨ ਨੂੰ ਕਹਿ ਰਿਹਾ ਆ, ਪੰਜਾਬ ਦੀ ਪੁਲਿਸ ਨੂੰ ਕਹਿ ਰਿਹਾ ਆ ਵੀ ਇਸ ਬੰਦੇ ਨੂੰ ਛੱਡ ਦਿਓ। ਦਮਦਮੀ ਟਕਸਾਲ ਦਾ ਮੁਖੀ, ਜਿਸ ਟਕਸਾਲ ਦੇ ਮੁਖੀ ਸੰਤ ਜਰਨੈਲ Singh ਭਿੰਡਰਾਂ ਵਾਲੇ ਸੀ, ਉਸੇ ਟਕਸਾਲ ਦਾ ਮੁਖੀ ਪੁਲਿਸ ਨੂੰ ਕਹਿ ਰਿਹਾ ਆ ਵੀ ਇਹ ਸਾਡਾ ਬੰਦਾ ਆ, ਇਹਨੂੰ ਛੱਡ ਦਿਓ। ਉਹਨਾਂ ਦੇ ਕਹਿਣ ਤੇ ਪੁਲਿਸ ਕਹਿੰਦੀ ਆ ਹਾਂ ਠੀਕ ਆ।
ਜੀ।
ਇਹਦਾ ਮਤਲਬ ਵੀ ਉਹਨਾਂ ਦੀ ਗਵਾਹੀ ਸਰਕਾਰ ਦੇ ਕੋਲ ਮੰਨੀ ਜਾਂਦੀ ਆ। ਹੁਣ ਸਰਕਾਰ ਕਿਹਨਾਂ ਦੀ ਗਵਾਹੀ ਮੰਨਦੀ ਹੋਊਗੀ, ਵਿਰੋਧੀਆਂ ਦੀ ਕਿ ਆਪਣਿਆਂ ਦੀ?
ਆਪਣਿਆਂ ਦੀ।
ਸਰੋਤਿਆਂ ਨੂੰ ਇੰਨੀ ਗੱਲ ਸਮਝ ਆ ਰਹੀ ਹੈ ਨਾ? ਆਪਾਂ ਆਪਾਂ ਟਕਸਾਲੀਆਂ ਨੂੰ ਨਹੀਂ ਸਮਝਾਉਣਾ, ਜਾਣੀ ਸਾਡਾ ਮਸਲਾ ਇਹ ਨਹੀਂ ਹੈਗਾ, ਸਾਡਾ ਮਸਲਾ ਆਪਣੇ ਆਪ ਨੂੰ ਤਾਕਤਵਰ ਕਰਨੇ ਦਾ ਆ। ਆ ਗੱਲ ਦੀ ਗੱਲ ਦਾ ਚੇਤਾ ਰੱਖਿਓ ਵੀ ਭਈ ਗਿਆਨ ਉਹੀ ਗਿਆਨ ਬਣਦਾ ਆ ਜਿਹੜਾ ਵਰਤਿਆ ਜਾਵੇ। ਸਾਡਾ ਗਿਆਨ ਵੀ ਤਾਂ ਗਿਆਨ ਬਣਨਾ ਆ ਜਦੋਂ ਤਬਦੀਲੀ ਦੀ ਗੱਲ ਆਉਣੀ, ਜਦੋਂ ਪਰਿਵਰਤਨ ਦੀ ਗੱਲ ਆਉਣੀ ਆ, ਜਦੋਂ ਵਿਕਾਸ ਦੀ ਗੱਲ ਆਉਣੀ, ਜਦੋਂ ਇਨਕਲਾਬ ਦੀ ਗੱਲ ਆਉਣੀ ਆ, ਉਦੋਂ ਇਹ ਨਹੀਂ ਦੇਖਿਆ ਜਾਣਾ ਵੀ ਕੀਮਤ ਕੀ ਤਾਰਨੀ ਪੈਂਦੀ ਆ। ਉਦੋਂ ਇਹ ਦੇਖਿਆ ਜਾਣਾ ਵੀ ਜੇ ਉਹ ਇਨਕਲਾਬ ਨਾ ਆਇਆ, ਜਿਹੜੀ ਗੱਲ ਕਰਦੇ ਬਦਲਾਅ ਦੀ, ਜੇ ਉਹ ਬਦਲਾਅ ਨਾ ਹੋ ਸਕਿਆ ਫਿਰ ਕੀ ਕੀਮਤ ਤਾਰਨੀ ਪੈਣੀ ਆ। ਇਹ ਗੁੰਡਾਗਰਦੀ ਜਦੋਂ ਤੁਹਾਡੇ ਘਰਾਂ ਤੇ ਪਹੁੰਚੀ ਉਦਣ ਕੀ ਬਣੂਗਾ? ਜੇ ਇੱਕ ਗੱਲ ਕਹਿਣ ਦੇ ਉੱਤੇ ਭਾਈ ਭੁਪਿੰਦਰ Singh ਵਰਗਿਆਂ ਦੀ ਜਾਨ ਲੈ ਸਕਦੇ ਆ ਇਹ, ਜੇ ਉੱਥੇ ਛਬੀਲ ਲਾ ਸਕਦੇ ਆ, ਔਰ ਜੇ ਬੇਸ਼ਰਮ ਹੋ ਕੇ ਕਹਿ ਸਕਦੇ ਆ ਵੀ ਗਾਹਾਂ ਵੀ ਇਦਾਂ ਲੱਗਣਗੀਆਂ, ਜਿੱਦਣ ਤੁਹਾਡੇ ਵਰਗਿਆਂ ਸਾਡੇ ਆਮ ਲੋਕਾਂ ਦੇ ਬਾਰੇ ਹੋਇਆ ਉਦਣ ਕੀ ਕਰੂਗਾ? ਅੱਜ ਤਾਂ ਐਡੀ ਵੱਡੀ ਜਗ੍ਹਾ ਆ ਪਰਮੇਸ਼ਰ ਦਰਬਾਰ, ਐਡੀ ਵੱਡੀ ਧਿਰ ਆ, ਪੰਜਾਹ ਸੱਠ ਹਜ਼ਾਰ ਲੱਖ ਤੱਕ ਲੋਕ ਬੈਠ ਕੇ ਸੁਣਦੇ ਆ ਉਸ ਬੰਦੇ ਨੂੰ, ਉਹ ਬੰਦਾ ਕੰਧ ਬਣ ਕੇ ਸਾਡੇ ਮੂਹਰੇ ਖੜਾ ਆ। ਜਿੱਦਣ ਨਾ ਹੋਇਆ ਕੋਈ, ਜੇ ਕਿਸੇ ਸਟੇਜ ਤੇ ਭਾਈ ਰਣਜੀਤ Singh ਨੇ ਇਹ ਗੱਲ ਕਹਿ ਦਿੱਤੀ ਵੀ ਇਹ ਅਕ੍ਰਿਤ ਘਣਾਂ ਦੀ ਕੌਮ ਆ, ਇਹ ਇਹ ਖੁਦ ਗਰਜਾਂ ਦੀ ਕੌਮ ਆ, ਬੇਈਮਾਨਾਂ ਦੀ ਕੌਮ ਆ, ਇਹ ਬੇਗੈਰਤਾਂ ਦੀ ਕੌਮ ਆ, ਮੈਂ ਇਹਨਾਂ ਦੀ ਖਾਤਰ ਕਾਹਨੂੰ ਲੜਾਂ, ਮੈਂ ਕਾਹਤੇ ਲੜਾਈਆਂ ਮੁੱਲ ਲਵਾਂ, ਉਦਣ ਕੌਣ ਖੜੂਗਾ ਸਾਡੇ ਮੂਹਰੇ? ਅੱਜ ਸਾਡਾ ਇਸੇ ਕਰਕੇ ਸਾਡਾ ਫਰਜ਼ ਬਣਦਾ ਆ, ਇਹ ਖਿਆਲ ਰੱਖ ਲਿਓ, ਜੇ ਇਹ ਜਿਹੜੀ ਹੁਣ ਗੱਲ ਛਿੜੀ ਆ, ਜੇ ਇਹ ਗੱਲ ਇਸੇ ਤਰ੍ਹਾਂ ਆਪਣੇ ਆਖਰੀ ਮੁਕਾਮ ਤੱਕ ਨਾ ਗਈ ਫਿਰ ਕੌਣ ਖੜੂਗਾ? ਔਰ ਜੇ ਇਹ ਗੁੰਡਾਗਰਦੀ, ਜੇ ਇਹਨਾਂ ਦਾ ਦਬਕਾ ਅੱਜ ਰਣਜੀਤ Singh ਦੇ ਉੱਤੇ ਚੱਲ ਗਿਆ ਤੇ ਬਾਅਦ 'ਚ ਬਾਕੀਆਂ ਦੇ ਬਾਰੇ ਉਹਨਾਂ ਨਾਲ ਟਰੀਟ ਕਿੱਦਾਂ ਕਰਨਗੇ ਇਹ? ਤੁਹਾਨੂੰ ਲੱਗਦਾ ਵੀ ਐਡੀ ਵੱਡੀ ਧਿਰ ਨੂੰ ਜੇ ਡਰਾ ਲਿਆ ਉਹਨਾਂ ਨੇ ਤੇ ਸਾਨੂੰ ਤੁਹਾਨੂੰ ਇਹ ਕਹਿਣਗੇ ਵੀ ਤੁਸੀਂ ਬਹੁਤ ਵਧੀਆ ਬੰਦੇ, ਇਦਾਂ ਕਹਿਣਗੇ ਇਹ? ਕੀ ਕੀ ਸਾਨੂੰ ਘਰਾਂ 'ਚ ਮਜਬੂਰ ਨਾ ਕਰਨਗੇ Tria Charitar ਪੜ੍ਹਨੇ ਲਈ? ਸਾਨੂੰ ਗੁਰਦੁਆਰਿਆਂ 'ਚ ਜਦੋਂ ਜਦੋਂ ਕਹਿ ਰਿਹਾ ਵੀ ਗੁਰੂ ਦੀ ਬਾਣੀ ਆ, ਜਿਹੜਾ ਬੰਦਾ ਇਹਦੇ ਉੱਤੇ ਬੋਲਦਾ ਅਸੀਂ ਅਸੀਂ ਨਹੀਂ ਉਹਨੂੰ ਸਿੱਖ ਮੰਨਦੇ, ਫਿਰ ਸਾਨੂੰ ਸਿੱਖ ਮੰਨੂਗੇ? ਫਿਰ ਕੀ ਕਰਾਂਗੇ ਅਸੀਂ? ਜੈਨੀ ਬੋਧੀ ਕੀ ਬਣਾਂਗੇ? ਮੁਸਲਮਾਨ ਬਣਾਂਗੇ? ਧਰਮ ਤਬਦੀਲ ਕਰਾਂਗੇ ਆਪਣਾ? ਬਸ ਇੰਨਾ ਹੀ ਪਿਆਰ ਆ ਸਾਡਾ ਗੁਰੂ ਨਾਲ। ਫਿਰ ਕੱਲੇ ਕੱਲੇ ਨੂੰ ਕੁੱਟ ਖਾਵਾਂਗੇ ਅਸੀਂ।
ਇਸ ਕਰਕੇ ਇਹ ਇਹ ਗੱਲਾਂ ਟਕਸਾਲੀਆਂ ਲਈ ਨਹੀਂ ਅਸੀਂ ਕਰ ਰਹੇ, ਉਹਨਾਂ ਨੂੰ ਪਤਾ ਹੀ ਆ। ਉਹ ਬੰਦੇ ਸੱਚ, ਜੇ ਉਹਨਾਂ ਨੂੰ ਭੁਲੇਖਾ ਹੁੰਦਾ ਨਾ, ਉਹਨੀ ਤਾਂ ਭਿੜ ਪੈਣਾ ਸੀ ਸਾਡੇ ਨਾਲ ਰੇਡੀਓ ਤੇ ਆ ਕੇ। ਇੱਥੇ ਤਾਂ ਸਾਨੂੰ ਦੇਖ ਲਓ, ਸਵਾ ਦੋ ਘੰਟੇ ਹੋ ਗਏ ਮੈਨੂੰ ਇੱਥੇ ਬੈਠੇ ਨੂੰ, ਸਵਾ ਦੋ ਘੰਟੇ ਦੇ ਵਿੱਚ ਇੱਕ ਵੀ ਫੋਨ ਨਹੀਂ ਆਇਆ। ਜੇ ਭੁਲੇਖਾ ਹੋਵੇ ਨਾ ਕਿਸੇ ਨੂੰ, ਸਾਨੂੰ ਕੋਈ ਸਰੋਤਾ ਦੱਸ ਦੇਵੇ, ਅਸੀਂ ਬੈਲ ਬੰਦ ਕੀਤੀ ਹੋਆ ਇੱਥੋਂ। ਜੇ ਭੁਲੇਖਾ ਹੋਵੇ ਕਿਸੇ ਨੂੰ ਵੀ ਪਤਾ ਨਹੀਂ ਸ਼ਾਇਦ ਆਉਂਦਾ ਹੀ ਹੋਵੇ, ਅਸੀਂ ਬੈਲ ਔਨ ਕਰ ਦਿਆਂਗੇ। ਉਹ ਉੱਚੀ ਬਹੁਤ ਆ ਤਾਂ ਕਰਕੇ ਅਸੀਂ ਅਸੀਂ ਬੰਦ ਕਰ ਰੱਖੀ ਦੀ। ਵੈਸੇ ਵੀ ਇਦਾਂ ਹੁੰਦੀ ਆ ਵੀ ਜਦੋਂ ਫੋਨ ਆਉਂਦਾ, ਹੁਣ ਜਿੱਦਾਂ ਮੇਰੀ ਗੱਲ ਚੱਲ ਰਹੀ, ਜੇ ਫੋਨ ਆਉਂਦਾ ਅਸੀਂ ਉੱਥੋਂ ਔਨ ਕਰ ਲਈਦਾ ਆ ਫੋਨ, ਉਹਦਾ ਰਿਸੀਵ ਕਰ ਲਈਦਾ, ਆਪਣੀ ਗੱਲ ਮੁਕਾ ਲਈਦੀ, ਮੁਕਾ ਕੇ ਉਹਨੂੰ ਜਦੋਂ ਬੈਲ ਔਨ ਹੋਈ ਫਿਰ ਸਾਨੂੰ ਇਦਾਂ ਹੋਣੀ ਜਦੋਂ ਬੈਲ ਵੱਜੀ ਉਦੋਂ ਹੀ ਉਹਨੂੰ ਲੈਣਾ ਪੈਣਾ, ਨਹੀਂ ਤਾਂ ਇਰੀਟੇਸ਼ਨ ਹੋਣੀ ਆ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਜਦੋਂ ਗੱਲ ਸਾਡੀ ਚੱਲ ਰਹੀ ਹੁੰਦੀ ਉਹਦੇ ਵਿਚਾਲੇ ਗੱਲ ਕੱਟ ਹੋ ਜਾਏ ਤਾਂ ਕਿੰਨੀ ਡਿਸਟਰਬੈਂਸ ਹੋਣੀ ਆ। ਠੀਕ ਹੈ ਜੀ। ਇਸ ਕਰਕੇ ਵੀ ਸਵਾ ਦੋ ਘੰਟੇ ਮੈਂ ਕਹਿੰਦਾ ਵੀ ਸਾਨੂੰ ਹੋ ਗਿਆ, ਇੱਕ ਵੀ ਫੋਨ ਨਹੀਂ ਵੱਜਿਆ। ਤੁਹਾਨੂੰ ਲੱਗਦਾ ਵੀ ਜੇ ਉਹ ਸੱਚੇ ਹੁੰਦੇ, ਜੇ ਉਹਨਾਂ ਨੂੰ ਭੁਲੇਖਾ ਹੁੰਦਾ ਕਿਸੇ ਗੱਲੋਂ, ਜੇ ਉਹਨਾਂ ਨੂੰ ਭਰਮ ਹੁੰਦਾ ਵੀ ਜੋ ਉਹ ਕਰ ਰਹੇ ਆ ਸ਼ਾਇਦ ਸੱਚ ਹੋਵੇ, ਤਾਂ ਸਾਨੂੰ ਜੀਣ ਦਿੰਦੇ ਇਦਾਂ ਇਦਾਂ ਸਾਨੂੰ ਗੱਲਾਂ ਕਰਨ ਦਿੰਦੇ? ਉਹਨਾਂ ਨੇ ਤਾਂ ਬਾਛੜ ਪਾ ਦੇਣੀ ਸੀ। ਕਿੰਨੇ ਪ੍ਰਚਾਰਕ ਉਹਨਾਂ ਦੇ ਕੋਲ, ਕਿ ਉਹ ਜਾਣਦੇ ਆ ਉਹ ਉਹਨਾਂ, ਇਸ ਕਰਕੇ ਉਹਨਾਂ ਲਈ ਨਹੀਂ, ਉਹਨਾਂ ਦਾ ਖਹਿੜਾ ਛੱਡੀਏ। ਇਹ ਗੱਲਾਂ ਸਾਡੇ ਤੁਹਾਡੇ ਆਪਣੇ ਲਈ ਆ, ਸਾਡੇ ਲਈ, ਇਹਦਾ ਖਿਆਲ ਰੱਖਿਓ। ਠੀਕ ਹੈ ਜੀ।